ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਭਾਈ ਲਾਲੋ ਕਾਰਪੈਂਟਰ ਵੈਲਫੇਅਰ ਐਸੋਸੀਏਸ਼ਨ ਸੰਗਰੂਰ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਸੰਗਤਾਂ ਵਾਸਤੇ ਸੁੱਕੇ ਪ੍ਰਸਾਦ ਦਾ, ਤੇ ਸਾਰੇ ਮਿਸਤਰੀ ਭਰਾਵਾਂ ਵੱਲੋਂ ਰਲ ਕੇ ਤਿਲ ਫੁੱਲ ਭੇਟਾਵਾਂ ਇਕੱਠੀ ਕਰ ਪਾ ਕੇ ਸ਼ਰਧਾ ਅਨੁਸਾਰ ਕੇਲਿਆਂ ਦਾ ਲੰਗਰ ਲਾਇਆ ਗਿਆ।
ਕੀ ਤੂੰ ਗਲਤੀ ਕਰ ਗਿਆ? ਭੇਜਿਆ ਦਾ ਪਤਾ ਦੇਖ।
ਦੇਖੋ ਜੀ ਅੱਗੇ ਵੀਡੀਓ ਨਗਰ ਕੀਰਤਨ ਸਾਹਿਬ, ਉਹਨਾਂ ਦੇ ਦਰਸ਼ਨ ਕਰੋ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਪਿਆਰ ਕਰਨ ਵਾਲੇ।
ਇਹ ਦੋ ਤਿੰਨ ਦਿਨਾਂ ਚ ਤਿਆਰ ਹੋ ਜਾਣਗੇ। ਜਾਓ ਜੀ ਕੁੱਥੇ।
ਉਹ ਠੀਕ ਹੈ।
ਹੁਣ ਤੁਸੀਂ ਸੈਕਟਰੀ ਸਾਹਿਬ, ਹੁਣ ਤੁਸੀਂ ਐਂ ਕਰੋ, ਇਹਨੂੰ ਐ ਨਾ ਕਰੋ, ਇਹਨੂੰ ਡੰਡੇ ਤੇ ਲਾ ਕੇ ਨਾ ਐ ਲੱਗਦਾ ਕਰੋ।
ਡੰਡਾ ਕਿਹੜਾ ਲਾਈਏ ਫਿਰ?
ਉਹ ਇੱਥੇ ਸਟੀਲ ਦੇ ਦੋ ਪੈਪ ਲੈ ਲਓ।
ਇੱਥੇ ਪਏ ਹੋਣਗੇ ਪੈਪ। ਉਹਦਾ ਗਾਣਾ ਦੇਖਣ ਨੂੰ ਹੀ ਰਹਿ ਗਿਆ, ਪਤਾ ਨਹੀਂ ਕਿੱਥੇ ਰਹਿਣ ਲੱਗ ਗਿਆ। ਪੈਪ ਲੈ ਲੈ।
ਚਾਰ ਦਿਨਾਂ ਚ ਦੇਖਣ ਉੱਠ ਕੇ।
ਪੈਪ ਲੈ ਲੈ, ਪੈਪ ਪੈਪ ਪਾਏ ਤੇ ਪੈਪ।
ਗੱਗੀ ਨੂੰ ਲਾਣਾ, ਗੱਗੀ ਨੂੰ ਲਾਓ ਜੀ ਨਾਲ।
ਇੱਧਰ ਨੂੰ ਹੋ ਕੇ ਬਣਾ ਲਓ।
ਉਹ ਲੈ ਕੇ ਲੈ
ਗੱਗੀ ਨੂੰ ਲਾਓ ਨਾਲ ਇਹਦੇ
ਇਹ ਆਪਣੇ ਡੈਡੀ ਦੇ ਬਣਾ ਦੀ ਚੰਗਾ, ਇਹ ਪਾਉਂਦਾ ਜਾਂਦਾ ਨਹੀਂ ਫੋਟੋ ਮੂਰਤ।
ਭੁੱਖ ਜੀ ਲੱਗੇ, ਖਾਣਾ ਲਈ ਇੱਕ ਦੋ ਇੱਕ ਦੋ ਖਾਣਾ ਲਈ, ਭੁੱਖ ਜੀ ਲੱਗੇ।
ਕਿੱਥੇ ਇਹਦੇ ਕਿੱਥੇ ਲੱਗੂ ਪੈਪ?
ਇਹਦੇ ਵਿੱਚ ਪਾ ਲਓ ਜੀ।
ਇਹਦੇ ਵਿੱਚ ਪਾ ਲਓ ਬਈ।
ਬਾਈ ਓਏ ਫੜ ਕੇ ਰੱਖਣੀ ਪਊਗੀ ਇਹ ਹੈ ਵੀ। ਉਹ ਮੱਖਣ, ਇਹ ਫੜ ਕੇ ਰੱਖਣੀ ਪਊਗੀ।
ਮੈਂ ਕਹਿੰਦਾ ਵੀ ਦੋ ਸਟੀਲ ਦੇ ਪੈਪਾਂ ਨੂੰ ਪੋਲੀਫਿਕਸ ਨਾਲ ਲਾ ਲਓ।
ਫੇਰ ਫੜ ਕੇ ਰੱਖਣੀ ਪਊਗੀ।
ਉੱਥੇ।
ਹੈਲੋ, ਹਾਂਜੀ।
ਜਗਾੜ ਨਾਲ।
ਕਿੱਥੇ ਆਉਣਗੇ? ਇਹ ਪਰਲੇ ਚੌਂਕ 'ਚ ਆਊ।
ਕਿੱਥੋਂ ਬੋਲ ਰਹੇ ਹੋ ਜੀ?
ਅਸਲ ਤਾਂ ਇਹ ਉੱਚੀ ਲਿਆਓ ਜੀ
ਕਰੇਟ ਇਹਦਾ ਦਸ ਫੁੱਟੇ ਪਾਈਪ ਉੱਤੇ ਲੱਗ
ਹਾਂਜੀ ਬੋਲੋ। ਅੱਗੇ ਖੜ ਜਾਣਗੇ ਦੋ ਜਣੇ।
ਇੱਕ ਪੱਪੂ ਸੋਨੇ ਸਿੱਧਾ ਜਿਹਾ ਕੱਢ ਕੇ ਦਿੱਤਾ ਸੀ।
ਲਾ ਲਓ ਜੀ।
ਆ ਲੈ ਓਏ ਆ ਸੀ।
ਇਹ ਤਾਂ ਮਜਬੂਰ ਆ ਆਪ ਤੋਂ, ਇਹ ਤਾਂ ਮਜਬੂਰੀ ਆਪ ਦੀ।
ਹੁਣ ਐਤਕੀ ਦਾ ਨਾਮ ਵੱਡੇ ਦਿਖਦਾ।
ਉਹ
ਸ਼ੈਲੀ, ਸ਼ੈਲੀ, ਉਰੇ ਆ ਓਏ।
ਲਾ ਲਓ, ਇਹ ਨਹੀਂ ਕਰਦੇ ਕੰਮ, ਆਪਾਂ ਕਰਦੇ।
ਸ਼ੈਲੀ ਵਾਲੇ ਵੇ ਖਾ ਲਾ।
ਅੱਗੇ ਠੀਕ ਹੈ।
ਹਾਂਜੀ ਵਧੀਆ। ਓਏ ਯਾਰ ਤੁਸੀਂ ਨਾ ਬਹੁਤ ਜ਼ਿਆਦਾ ਓਏ ਕੱਲੇ
ਸ਼ੈਲੀ ਕੋਈ ਨੂੰ ਫੜ ਕੇ ਖੜੀ।
ਤੂੰ ਖਾ ਲੈ ਪੁੱਤ, ਇਹਨੂੰ ਦਿਓ ਬਈ, ਆ ਮੁੰਡੇ ਨੂੰ ਦਿਓ।
ਲੈ ਤਾਂ ਖਾਣ ਲੱਗੇ ਤੇਰੀਆਂ।
ਜੀ ਜੀ। ਤੇਰੀਆਂ।
ਸੋਨੀ ਇੱਕ ਇੱਕ ਬਣਾਉਣਾ ਨਾ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਭਾਈ ਲਾਲੋ ਕਾਰਪੈਂਟਰ ਐਸੋਸੀਏਸ਼ਨ ਸੰਗਰੂਰ ਵੱਲੋਂ ਕੇਲਿਆਂ ਦਾ ਸੁੱਕਾ ਪ੍ਰਸਾਦ ਹੈ ਜਿਹੜਾ, ਉਸ ਦਾ ਲੰਗਰ ਲਗਾਇਆ ਗਿਆ ਹੈਗਾ ਪੂਰੇ ਮਿਸਤਰੀ ਭਾਈਚਾਰੇ ਵੱਲੋਂ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ, ਵਾਹਿਗੁਰੂ ਜੀ ਕੀ ਫਤਿਹ।
ਓਏ ਸੋਨੀ, ਸਰੋਤਾ ਚੱਕ ਮੇਰੇ ਮੇਰੇ ਤੋਂ ਨਾ ਪਾਓ।
ਇੱਕ ਮੈਨੂੰ ਦੇ ਦਿਓ।